ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ ਸੱਤ ਤੇ ਐਕਸਰਸਾਈਜ਼ ਆਪਾਂ ਸੱਤ ਪੁਆਇੰਟ ਚਾਰ ਕਰਾਂਗੇ। ਬੱਚੋ, ਹੇਠਾਂ ਦਿੱਤੀਆਂ ਗਈਆਂ ਤਸਵੀਰਾਂ ਵਿੱਚੋਂ ਟੂ ਡੀ ਔਰ ਥ੍ਰੀ ਡੀ ਵਸਤੂਆਂ ਛਾਂਟੋ ਤੇ ਟੂ ਡੀ ਜਿਹੜੀ ਵਸਤੂ ਹੈ ਉਸ ਤੇ ਆਪਾਂ ਨੇ ਚੱਕਰ ਅਤੇ ਥ੍ਰੀ ਡੀ ਜਿਹੜੀ ਵਸਤੂ ਹੈ ਉਸ ਤੇ ਆਪਾਂ ਨੇ ਆ ਤ੍ਰਿਕੋਣ ਬਣਾਉਣਾ ਹੈ। ਦੇਖੋ ਬੱਚੋ, ਇੱਕ ਚੀਜ਼ ਧਿਆਨ ਨਾਲ ਦੇਖਿਓ, ਟੂ ਡੀ ਦਾ ਮਤਲਬ ਹੁੰਦਾ ਟੂ ਡਾਇਮੈਂਸ਼ਨ, ਥ੍ਰੀ ਡੀ ਦਾ ਮਤਲਬ ਹੁੰਦਾ ਥ੍ਰੀ ਡਾਇਮੈਂਸ਼ਨ। ਡਾਇਮੈਂਸ਼ਨ ਦਾ ਮਤਲਬ ਹੁੰਦਾ ਪਾਸੇ। ਕਿਸੇ ਵੀ ਜੇ ਚਿੱਤਰ, ਕਿਸੇ ਤਸਵੀਰ ਦੇ ਦੋ ਪਾਸੇ ਹੈ ਤਾਂ ਆਪਾਂ ਕੀ ਕਹਾਂਗੇ ਉਹਨੂੰ? ਟੂ ਡੀ। ਜੇ ਕਿਸੇ ਦੇ ਤਿੰਨ ਪਾਸੇ ਹੈ, ਉਹਨੂੰ ਆਪਾਂ ਕੀ ਕਹਾਂਗੇ ਬੱਚੋ? ਥ੍ਰੀ ਡੀ। ਹੁਣ ਦੇਖੋ ਬੱਚੋ, ਜਿਹੜੀ ਚੀਜ਼ ਆਪਾਂ ਕਿਸੇ ਕਾਗਜ਼ ਤੇ ਬਣਾਉਂਦੇ ਹਾਂ ਉਹ ਬੱਚੋ ਟੂ ਡੀ ਹੁੰਦੀ ਹੈ। ਜੇ ਕਿਸੇ ਚੀਜ਼ ਨੂੰ ਆਪਾਂ ਠੋਸ ਕੋਈ ਚੀਜ਼ ਬਣਾਉਂਦੇ ਆ, ਠੋਸ ਦਾ ਮਤਲਬ ਜਿਹਨੂੰ ਆਪਾਂ ਹੱਥ 'ਚ ਫੜ ਕੇ ਹਰ ਪਾਸੋਂ ਦੇਖ ਸਕਦੇ ਹਾਂ, ਉਹਨੂੰ ਆਪਾਂ ਕੀ ਕਹਿੰਦੇ ਆ? ਥ੍ਰੀ ਡੀ, ਜਿਹੜੀ ਠੋਸ ਕੋਈ ਚੀਜ਼ ਹੈ। ਹੁਣ ਇੱਕ ਪੇਜ ਤੇ ਮੈਂ ਜੇ ਕਹਾਂ ਬੱਚੋ ਕਿ ਮੈਂ ਇੱਕ ਇਹ ਚੱਕਰ ਬਣਾਤਾ, ਇਹਨੂੰ ਆਪਾਂ ਸਿਰਫ ਦੋ ਹੀ ਪਾਸੋਂ ਦੇਖ ਸਕਦੇ ਆ, ਦੋ ਹੀ ਪਾਸੇ ਹੈ, ਇੱਕ ਅਗਲਾ ਇੱਕ ਪਿਛਲਾ। ਇਸੇ ਕਾਗਜ਼ ਦਾ ਜੇ ਮੈਂ ਬੋਲ ਬਣਾ ਦਿਆਂ ਬੱਚੋ, ਉਹਨੂੰ ਮੈਂ ਹਰ ਪਾਸੋਂ ਦੇਖ ਸਕਦਾ ਹਾਂ, ਉਹਨੂੰ ਆਪਾਂ ਥ੍ਰੀ ਡੀ ਕਹਿੰਦੇ ਆ। ਠੀਕ ਹੈ, ਆਈ ਸਮਝ? ਤੇ ਦੇਖੋ ਬੱਚੋ, ਆਹ ਜਿਹੜਾ ਟ੍ਰਾਇੰਗਲ ਹੈ, ਇਹ ਜਿਹੜਾ ਤ੍ਰਿਕੋਣ ਹੈ, ਇਹ ਬੱਚੋ ਕੀ ਹੈ? ਇਹ ਟੂ ਡੀ ਹੈ। ਇਹ ਆਪਾਂ ਨੇ ਗੋਲਾ ਲਾ ਦਿੱਤਾ। ਇਹਨੂੰ ਦੇਖੋ, ਇੱਕ ਪਾਸੇ, ਦੋ ਪਾਸੇ, ਤਿੰਨੋਂ ਪਾਸੇ ਦੇਖ ਰਹੇ ਹਾਂ, ਇਹ ਕੀ ਹੈ? ਥ੍ਰੀ ਡੀ ਆ। ਇਹਨੂੰ ਵੀ ਦੇਖੋ ਬੱਚੋ, ਉੱਪਰੋਂ ਦੇਖਦੇ ਆ, ਉਰੋਂ ਦੇਖਦੇ ਆ, ਨੀਚੋਂ ਦੇਖ ਸਕਦੇ ਆ, ਇਹ ਵੀ ਕੀ ਹੈ ਬੱਚੋ? ਥ੍ਰੀ ਡੀ ਹੈ। ਥ੍ਰੀ ਡੀ ਦੇ ਸੋਰੀ ਆਪਾਂ ਨੇ ਟ੍ਰਾਇੰਗਲ ਲਾਣੇ ਆ ਥ੍ਰੀ ਡੀ ਦੇ। ਆਪਾਂ ਨੇ ਆਪਾਂ ਥ੍ਰੀ ਡੀ ਦਾ ਕਲਰ ਵੀ ਚੇਂਜ ਕਰ ਦਿੰਦੇ ਆ, ਕੋਈ ਨਹੀਂ। ਆਪਾਂ ਨੇ ਟ੍ਰਾਇੰਗਲ ਬਣਾਉਣੇ ਆ। ਠੀਕ ਹੈ, ਅੱਗੇ ਦੇਖੋ ਬੱਚੋ, ਆਹ ਕੀ ਹੈ? ਇਹ ਬੱਚੋ ਟੂ ਡੀ ਹੈ। ਠੀਕ ਹੈ, ਉਸ ਤੋਂ ਬਾਅਦ ਇੱਕ ਹੀ ਹੈ ਬੋਲ ਬੱਚੋ, ਇਹ ਥ੍ਰੀ ਡੀ ਹੈ। ਅੱਗੇ ਦੇਖੋ ਬੱਚੋ, ਅਲਮਾਰੀ ਜਿਹੜੀ ਹੈ ਉਹ ਬੱਚੋ ਥ੍ਰੀ ਡੀ ਹੈ ਤੇ ਆਹ ਜਿਹੜੀ ਹੈ ਬੱਚੋ ਆਹ ਟੂ ਡੀ ਹੈ ਤੇ ਆਹ ਰੁੱਖ ਜਿਹੜਾ ਹੈ ਬੱਚੋ, ਟਰੀ ਜਿਹੜਾ ਹੈ, ਇਹ ਥ੍ਰੀ ਡੀ ਹੈ ਤੇ ਆਹ ਜਿਹੜਾ ਹੈ ਬੱਚੋ ਇਹ ਟੂ ਡੀ ਹੈ। ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you ਬੱਚੋ।